ਸੋ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਜ਼ਿਲ੍ਹਾ nawanshahr ਦਾ ਉਹ ਬਦਨਾਮ ਪਿੰਡ ਜਿਹੜਾ ਕਿ ਜ਼ਿਆਦਾਤਰ ਨਸ਼ੇ ਦੇ ਤੌਰ ਤੇ ਬੜਾ ਫੇਮਸ ਸੀ, ਜਿੱਥੇ ਘ- ਚੱਪੇ ਚੱਪੇ ਦੇ ਘਰ ਦੇ ਵਿੱਚ ਜਿਹੜਾ ਨਸ਼ਾ ਵੇਚਿਆ ਜਾਂਦਾ ਸੀ। ਭਾਵੇਂ ਕਿ ਪ- ਪੁਲਿਸ ਨੇ ਜਿਹੜਾ ਕਾਰਵਾਈ ਕਰਦਿਆਂ ਕਈ ਮਕਾਨ ਸੀਜ਼ ਕਰ ਲਏ, ਬਹੁਤ ਸਾਰਿਆਂ ਤੇ ਮਾਮਲੇ ਦਰਜ ਕਰ ਲਏ ਔਰ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਜੇਲ੍ਹ ਵੀ ਭੇਜਿਆ ਗਿਆ, ਪਰੰਤੂ ਫਿਰ ਵੀ ਇਹ ਲੋਕ ਜਿਹੜੇ ਆ ਉਹ ਬਾਜ਼ ਨਹੀਂ ਆਏ। ਪਰ ਤੁਸੀਂ ਅੱਜ ਤਸਵੀਰਾਂ ਵੀ ਦੇਖਦੇ ਹੋ ਕਿ ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਉਸ ਮੁਹਿੰਮ ਨੂੰ ਇੱਕ ਹੋਰ ਵੱਡੀ ਜਿਹੜੀ ਕਾਮਯਾਬੀ ਮਿਲਣ ਜਾ ਰਹੀ ਮਿਲ ਰਹੀ ਆ ਕਿ ਅੱਜ ਦੇਬੀ ਇੱਕ ਨਾਂ ਦਾ ਜਿਹੜਾ ਵਿਅਕਤੀ ਆ, ਜਿਹਨੇ ਨਜਾਇਜ਼ ਇੱਥੇ ਨਸ਼ਾ ਵੇਚ ਕੇ ਇਹ ਜਿਹੜਾ ਕਬਜ਼ਾ ਕੀਤਾ ਹੋਇਆ ਹੈ ਔਰ ਉਸ ਤੇ ਘਰ ਉੱਤੇ ਜਿਹੜਾ ਅੱਜ ਉਹਦੀਆਂ ਦੁਕਾਨਾਂ ਜਿਹੜੀਆਂ ਨੇ, ਇਹ ਸਰਕਾਰੀ ਦੱਸੀ ਜਾ ਰਹੀ ਹੈ ਕਿ ਪੰਚਾਇਤੀ ਜਗ੍ਹਾ ਆ, ਉਹਦੇ ਉੱਤੇ ਇਹ ਨਜਾਇਜ਼ ਕਬਜ਼ੇ ਕੀਤੇ ਗਏ ਸੀ। ਸੋ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਉਸ ਉੱਤੇ ਜਿਹੜਾ ਪੀਲਾ ਪੰਜਾ ਚੱਲ ਰਿਹਾ ਹੈ। ਤੋ ਇਸ ਦੇ ਨਾਲ ਜਿਹੜਾ ਮਾਨ ਸਰਕਾਰ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਆ, ਭਾਵੇਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਅਜੇ ਵੀ ਜਿਹੜੇ ਨਸ਼ਾ ਤਸਕਰ ਬਾਜ਼ ਨਹੀਂ ਆ ਰਹੇ, ਪਰ ਔੜ ਜਿਹੜਾ ਸਭ ਤੋਂ ਬਦਨਾਮ ਏਰੀਆ ਕਹਿ ਸਕਦੇ ਹਾਂ, ਉਸ ਦੇ ਚੱਪੇ ਚੱਪੇ ਤੇ ਜਿਹੜੇ ਘਰਾਂ ਦੇ ਵਿੱਚ ਜਿਹੜੇ ਆ ਨਸ਼ੇ ਦੀ ਜਿਹੜੀ ਸਮਗਲਿੰਗ ਹੁੰਦੀ ਆ, ਭਾਵੇਂ ਅ, ਮਹਿਲਾਵਾਂ ਚਾਹੇ ਬੰਦੇ ਆ, ਉਹ ਜੇਲ੍ਹਾਂ ਵਿੱਚ ਵੀ ਨੇ, ਪਰਚੇ ਵੀ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਜਿਹੜੀਆਂ ਕਰੋੜਾਂ ਦੀਆਂ ਸੀਜ਼ ਹੋ ਚੁੱਕੀਆਂ ਆ। ਸੋ ਅੱਜ ਜਿਹੜੀਆਂ ਤੁਹਾਨੂੰ ਮੈਂ ਤਸਵੀਰਾਂ ਲਾਈਵ ਦਿਖਾ ਰਿਹਾ, ਇਹ ਤਸਵੀਰਾਂ ਜਿਹੜੀਆਂ ਪਿੰਡ ਗੁੜਾਪੜ ਦੀਆਂ ਨੇ, ਜਿੱਥੋਂ ਕਿ ਅ, ਜਿੱਥੋਂ ਦਾ ਦੇਬੀ ਨਾਂ ਦਾ ਇੱਕ ਵਿਅਕਤੀ ਜਿਹਨੇ ਅ, ਨਸ਼ਾ ਵੇਚ ਕੇ ਇਹ ਪ੍ਰਾਪਰਟੀ ਦੇ ਉੱਤੇ ਜਿਹੜਾ ਆ ਸਰਕਾਰੀ ਬਿਲਡਿੰਗ ਜਿਹੜੀ ਆਪਣੀ ਬਿਲਡਿੰਗ ਜਿਹੜੀ ਸਰਕਾਰੀ ਜ਼ਮੀਨ ਤੇ ਇਹ ਬਿਲਡਿੰਗ ਜਿਹੜੀ ਆ ਬਣਾਈ ਆ। ਸੋ ਐਸਐਸਪੀ ਮਹਿਤਾਬ ਜਿਹੜਾ ਉਹ ਵੀ ਇੱਥੇ ਮੌਜੂਦ ਨੇ, ਪੂਰਾ ਪੁਲਿਸ ਪ੍ਰਸ਼ਾਸਨ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਜਿਹੜਾ ਖਰਾਬ ਨਾ ਹੋਵੇ। ਸਾਹਿਬ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਮਹਿਤਾਬ ਸਿੰਘ ਜੀ, ਸਰ, ਅੱਜ ਦਾ ਜਿਹੜਾ ਐਕਸ਼ਨ ਹੈ, ਪੀਲਾ ਪੰਜਾ ਜਿਹੜਾ ਪੰਜਾਬ ਸਰਕਾਰ ਮਾਨ ਸਾਹਿਬ ਵੱਲੋਂ ਚਲਾਇਆ ਗਿਆ, ਇਹਦੇ ਨਾਲ ਇੱਕ ਸੁਨੇਹਾ ਵੀ ਆ ਉਹ ਉਹਨਾਂ ਲੋਕਾਂ ਨੂੰ ਜਿਹੜੇ ਨਸ਼ੇ ਦੇ ਤਸਕਰ ਨੇ, ਪਰ ਫਿਰ ਵੀ ਅਜੇ ਜਿਹੜਾ ਨਸ਼ਾ ਕੰਟਰੋਲ ਹੋ ਰਿਹਾ ਪਰ ਬੰਦ ਨਹੀਂ ਹੋ ਰਿਹਾ। ਅੱਜ ਦਾ ਜਿਹੜਾ ਐਕਸ਼ਨ ਹੈ, ਕੀ ਐਕਸ਼ਨ ਹੈ?
ਇਹ ਜੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹ ਜਿਹੜੀ ਪ੍ਰਾਪਰਟੀ ਤੁਸੀਂ ਡੈਮੋਲੀਸ਼ਨ ਦੀ ਦੇਖ ਰਹੇ ਹੋ, ਇਹ ਇੱਥੇ ਦਾ ਦੇਵਰਾਜ ਉਰਫ ਦੇਬੀ ਨਾਮਕ ਵਿਅਕਤੀ ਹੈਗਾ, ਜਿਹਨੇ ਇਹ ਪੰਚਾਇਤ ਦੀ ਲੈਂਡ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਤੇ ਇਹਦੇ ਖਿਲਾਫ ਹੁਣ ਤੱਕ ਟੋਟਲ ਅਠਾਰਾਂ ਮੁਕੱਦਮੇ ਜਿਹੜੇ ਹੈਗੇ ਉਹ ਦਰਜ ਹੈਗੇ ਆ ਤੇ ਉਹਦੇ ਵਿੱਚੋਂ ਤੇਰਾਂ ਐਨਡੀਪੀਐਸ ਦੇ ਮੁਕੱਦਮੇ ਦਰਜ ਹੈਗੇ। ਤੇ ਸਾਨੂੰ ਸਿਵਲ ਪ੍ਰਸ਼ਾਸਨ ਵੱਲੋਂ ਇਹਨੂੰ ਸਿਕਿਉਰਿਟੀ ਦੇਣ ਲਈ ਲਿਖਿਆ ਗਿਆ ਸੀਗਾ ਕਿ ਜੀ ਇੱਥੇ ਸਿਕਿਉਰਿਟੀ ਦੇ ਕੇ ਜਿਹੜੀ ਇਹ ਡੈਮੋਲੀਸ਼ਨ ਕਰਵਾਈ ਜਾਵੇ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਇਹ ਔੜ ਵਿਲੇਜ ਦੇ ਵਿੱਚ ਅਸੀਂ ਪਿਛਲੇ ਸਾਲ ਦੇ ਵਿੱਚ ਜਿਹੜਾ ਹੈਗਾ ਸੌ ਤੋਂ ਵੱਧ ਮੁਕੱਦਮੇ ਜਿਹੜੇ ਐਨਡੀਪੀਐਸ ਦੇ ਦਰਜ ਕੀਤੇ ਹੈ ਤੇ ਜਦੋਂ ਤੋਂ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲੀ ਹੈ, ਅਸੀਂ ਜ਼ਿਲ੍ਹਾ nawanshahr ਦੇ ਵਿੱਚ ਦੋ ਸੌ ਤਰਵੰਜਾ ਐਨਡੀਪੀਐਸ ਦੇ ਮੁਕੱਦਮੇ ਦਰਜ ਕੀਤੇ ਹੈ ਤੇ ਦੋ ਸੌ ਚੁਰਾਸੀ ਬੰਦਿਆਂ ਨੂੰ ਫੜ ਕੇ ਅਸੀਂ ਜੇਲ੍ਹ ਭੇਜਿਆ। ਜਿਹੜੀ ਸਾਡੀ ਇਹ ਕਾਰਵਾਈ ਹੈ ਇਸੇ ਤਰ੍ਹਾਂ ਚੱਲਦੀ ਰਹੇਗੀ।
ਜਿਵੇਂ ਤੁਸੀਂ ਦੱਸਿਆ ਦੇਵ ਇਹ ਤੇ ਕਾਫੀ ਪਰਚੇ, ਇਹ ਉੱਤੇ ਕਦੋਂ ਤੋਂ ਨਸ਼ਾ ਵੇਚ ਰਿਹਾ ਆ ਔਰ ਇਹਦੇ ਕਦੇ ਜੇਲ੍ਹ ਵੀ ਗਿਆ ਇਹ?
ਅ, ਬਿਲਕੁਲ ਜੀ, ਇਹ ਜੇਲ੍ਹ ਵੀ ਗਿਆ ਹੈਗਾ। ਇਹ ਤੇ ਜਿਹੜਾ ਪਹਿਲਾ ਪਰਚਾ ਹੋਇਆ ਸੀ ਉਹ ਦੋ ਹਜ਼ਾਰ ਦੋ ਦਾ ਹੈਗਾ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਇਹਦੇ ਖਿਲਾਫ ਅਠਾਰਾਂ ਜਿਹੜੇ ਟੋਟਲ ਪਰਚੇ ਹੋ ਚੁੱਕੇ।
ਤੇ ਜਿਹੜੀ ਇਹ ਪ੍ਰਾਪਰਟੀ ਹੈ, ਇਹ ਇਹ ਵੀ ਪਤਾ ਲੱਗਾ ਕਿ ਸਰਕਾਰੀ ਜ਼ਮੀਨ ਦੇ ਨੇ, ਆਪਣੀ ਜ਼ਮੀਨ ਤੇ ਨਹੀਂ, ਇਹ ਸਰਕਾਰੀ ਜ਼ਮੀਨ ਤੇ ਬਣਾਈ ਹੋਈ ਹੈ।
ਇਹ ਜੀ ਜੋ ਸਾਨੂੰ ਪਤਾ ਲੱਗਿਆ ਹੈਗਾ, ਇਹ ਪੰਚਾਇਤੀ ਜ਼ਮੀਨ ਸੀਗੀ, ਪੰਚਾਇਤੀ ਜ਼ਮੀਨ ਦੇ ਉੱਤੇ ਇਹਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈਗਾ ਤੇ ਦੋ ਹਜ਼ਾਰ ਤੇਈ ਦੇ ਵਿੱਚ ਇਹਨੇ ਕਬਜ਼ਾ ਕੀਤਾ ਸੀ।
ਕਿੰਨੀ ਕੁ ਪ੍ਰਾਪਰਟੀ ਵੈਸੇ ਤੁਹਾਡੇ ਅੰਦਾਜ਼ਨ ਪਤਾ ਲੱਗਾ ਹੋਵੇ ਕਿੰਨੀ ਪ੍ਰਾਪਰਟੀ ਹੁਣ ਤੱਕ ਉਹ ਬਣਾਈ? ਦੋ ਹਜ਼ਾਰ ਦੋ ਤੋਂ ਤੁਸੀਂ ਪਹਿਲੇ ਪਰਚਾ ਜਿਹੜਾ ਹੋਇਆ, ਕਿੰਨੀ ਪ੍ਰਾਪਰਟੀ ਉਹ ਬਣਾ ਚੁੱਕਾ ਹੈ ਹੁਣ ਤੱਕ?
ਇਹ ਜਿਹੜੀ ਸਾਨੂੰ ਪਤਾ ਲੱਗਿਆ ਹੈਗਾ, ਇਹ ਦੋ ਕਨਾਲ ਪ੍ਰਾਪਰਟੀ ਹੈਗੀ ਹੈ ਤੇ ਤੁਸੀਂ ਦੇਖ ਰਹੇ ਹੋ ਅੱਗੇ ਇਹਨੇ ਸ਼ਾਪਸ ਵੀ ਬਣਾਈਆਂ ਹੋਈਆਂ ਤੇ ਪਿੱਛੇ ਤੱਕ ਵੀ ਜਿਹੜਾ ਹੈਗਾ ਇਹ ਪ੍ਰਾਪਰਟੀ ਫੈਲ ਫੈਲੀ ਹੋਈ ਹੈ।
ਤੇ ਹੋਰ ਅੰਦਰ ਵੀ ਘਰ 'ਚ ਵੀ ਕੋਈ ਪ੍ਰਾਪਰਟੀ ਇਹੀ ਹੈ ਇਹਦੇ ਵਿੱਚ ਸ਼ਾਪਸ ਇਹਦੀਆਂ?
ਜਿਹੜੀ ਇਹ ਘਰ ਵੀ ਅਸੀਂ ਆਇਡੈਂਟੀਫਾਈ ਕਰਾ ਰਹੇ ਹਾਂ, ਜੇ ਉਹਦੇ 'ਚ ਕੋਈ ਵਾਇਲੇਸ਼ਨ ਹੋ ਗਈ ਅਸੀਂ ਉੱਤੇ ਵੀ ਐਕਸ਼ਨ ਕਰਾਂਗੇ, ਬਟ ਇਹ ਜਿਹੜੀ ਹੈਗੀ ਹੈ ਨਜਾਇਜ਼ ਕਬਜ਼ਾ ਸੀਗਾ, ਇਹਨੂੰ ਅਸੀਂ ਹਟਵਾ ਰਹੇ ਹਾਂ।
ਕਿ ਜਦੋਂ ਤੋਂ ਇਹ ਪੀਲਾ ਪੰਜਾ ਸ਼ੁਰੂ ਹੋਇਆ, ਕੀ ਲੱਗਦਾ ਕਿੰਨਾ ਕੁ ਠੱਲ ਪਈ ਹੈ? ਜਿਵੇਂ ਮੈਂ ਗੱਲ ਕਰਾਂ, ਮੈਨੂੰ ਵੀ ਮਾਣ ਹੁੰਦਾ ਕਿ ਦੋ ਪਿੰਡ ਜਿਹੜੇ ਤੌਬਾ ਕਰ ਚੁੱਕੇ ਆ ਕਿ ਨਸ਼ਿਆਂ ਤੋਂ। ਲੱਗਦਾ ਵੀ ਇਹ ਪੀਲੇ ਪੰਜੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਲੋਕ ਆ ਅੱਗੇ ਤੋਂ ਰੁਕਣਗੇ?
ਬਿਲਕੁਲ ਜੀ ਬਿਲਕੁਲ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦਾ ਬਹੁਤ ਹੀ ਜ਼ਿਆਦਾ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ, ਬਹੁਤ ਜ਼ਿਆਦਾ ਸਾਨੂੰ ਪੋਜ਼ਿਟਿਵ ਰਿਸਪੌਂਸ ਲੋਕਾਂ ਵੱਲੋਂ ਮਿਲ ਰਿਹਾ ਹੈ। ਲੋਕ ਮੈਨੂੰ ਆਪ ਆ ਕੇ ਮਿਲਦੇ ਹੈਗੇ ਆ, ਮੈਨੂੰ ਪੱਤਰਕਾਰ ਭਾਈ ਵੀ ਦੱਸਦੇ ਹੈਗੇ ਆ ਕਿ ਹਾਂਜੀ ਜਿਹੜਾ ਸਾਡੇ ਇਲਾਕੇ ਦੇ ਵਿੱਚ ਬਹੁਤ ਫਰਕ ਪੈ ਗਿਆ। ਮੈਂ ਇਹ ਵੀ ਦੱਸਣਾ ਚਾਹਾਂਗਾ, ਜਿੱਦੇ ਸਾਡਾ ਪਹਿਲਾਂ ਡਰੱਗ ਹੌਟਸਪੌਟ ਹੁੰਦੇ ਸੀ, ਉਹਨਾਂ ਨੇ ਉਹਨਾਂ ਦੀ ਪੰਚਾਇਤ ਨੇ ਆਪ ਕਲੇਮ ਕੀਤਾ ਹੈਗਾ ਕਿ ਜਿਹੜਾ ਸਾਡਾ ਪਿੰਡ ਹੈਗਾ ਉਹ ਟੋਟਲੀ ਨਸ਼ਾ ਫ੍ਰੀ ਹੋ ਗਿਆ। ਜਿੱਦਾਂ ਕਿ ਜਿਹੜਾ ਲਖਪੁਰ ਵਿਲੇਜ ਹੈਗਾ ਬੰਗਾ ਦੇ ਵਿੱਚ ਤੇ ਲੰਗੜੋਇਆ ਹੈਗਾ, ਉੱਥੇ ਹੁਣ ਬਿਲਕੁਲ ਨਾ ਮਾਤਰ ਜਿਹੜਾ ਹੈਗਾ ਇਹ ਕੰਮ ਚੱਲ ਰਿਹਾ।
ਸਰ, ਬਹੁਤ ਸਾਰੇ ਲੋਕ ਪਤਾ ਤਾਂ ਹੁੰਦਾ ਵੀ ਇਹ ਬੰਦਾ ਨਸ਼ਾ ਵੇਚਦਾ, ਪਰ ਦੱਸਣ ਤੋਂ ਗੁਰੇਜ਼ ਕਰਦੇ, ਕਿਉਂਕਿ ਉਹ ਕਹਿੰਦੇ ਮੈਂ ਤਾਂ ਮੇਰੇ ਨਾਲ ਤਾਂ ਬੈਰ, ਮੇਰੇ ਬੱਚਿਆਂ ਨਾਲ ਬੈਰ ਪਏਗਾ, ਇਸ ਚੀਜ਼ ਤੋਂ ਡਰ ਆ। ਇਸ ਚੀਜ਼ ਦਾ ਡਰ ਹਟਾਉਣ ਲਈ ਸਰਕਾਰ ਵੱਲੋਂ ਕੀ ਉਪਰਾਲੇ ਆ?
ਬਿਲਕੁਲ ਜੀ, ਦੇਖੋ ਇੱਕ ਤਾਂ ਜਿਹੜੀ ਸੇਫ ਹੈਲਪਲਾਈਨ ਹੈਗੀ ਹੈ ਉਹ ਪੰਜਾਬ ਸਰਕਾਰ ਵੱਲੋਂ ਸਟਾਰਟ ਕੀਤੀ ਗਈ ਹੈ। ਉਹਦੇ ਵਿੱਚ ਜੇ ਕੋਈ ਵੀ ਵਿਅਕਤੀ ਕਾਲ ਕਰਦਾ ਹੈਗਾ ਜਾਂ WhatsApp ਤੇ ਮੈਸੇਜ ਕਰਦਾ ਤੇ ਉਹਦੀ ਜਿਹੜੀ ਆਇਡੈਂਟੀਟੀ ਹੈਗੀ ਹੈ ਉਹਨੂੰ ਨਹੀਂ ਜ਼ਾਹਿਰ ਨਹੀਂ ਕੀਤਾ ਜਾਂਦਾ, ਤੇ ਉਹ ਸਾਡੇ ਕੋਲ ਵੀ ਬਸ ਉਹ ਨਸ਼ਾ ਤਸਕਰ ਦਾ ਨਾਮ ਆ ਜਾਂਦਾ ਕਿ ਹਾਂਜੀ ਇਹ ਤਸਕਰੀ ਕਰ ਰਿਹਾ, ਤੇ ਅਸੀਂ ਵੈਰੀਫਾਈ ਕਰਦੇ ਹਾਂ। ਜੇ ਕੋਈ ਗੱਲ ਸਾਨੂੰ ਪਾਈ ਜਾਂਦੀ ਹੈ ਤੇ ਅਸੀਂ ਉਸ ਤੇ ਐਕਸ਼ਨ ਵੀ ਲੈਂਦੇ ਹੈਗੇ। ਤੇ ਸੈਕਿੰਡ, ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਜਿਹੜੀ ਪਬਲਿਕ ਨੂੰ ਮੈਸੇਜ ਦੇਣਾ ਚਾਹਾਂਗਾ, ਕੋਈ ਤੁਸੀਂ ਆ ਕੇ ਮੈਨੂੰ ਪਰਸਨਲੀ ਵੀ ਮਿਲ ਸਕਦੇ ਹੋ, ਠੀਕ ਹੈ, ਮੈਨੂੰ ਦੱਸ ਸਕਦੇ ਹੋ ਕਿ ਜੀ ਹਾਂ ਸਾਡੇ ਪਿੰਡ ਦੇ ਵਿੱਚ ਫਲਾਣਾ ਵਿਅਕਤੀ ਵੇਚ ਰਿਹਾ, ਤਾਂ ਉਸ ਦੇ ਉੱਤੇ ਵੀ ਜੇ ਅਸੀਂ ਵੈਰੀਫਾਈ ਕਰਾਂਗੇ, ਜੇ ਸਾਨੂੰ ਕੁਝ ਲੱਗਦਾ ਹੈ ਤਾਂ ਅਸੀਂ ਜ਼ਰੂਰ ਕਾਰਵਾਈ ਕਰਾਂਗੇ।
ਕੋਈ ਸਰਕਾਰ ਵੱਲੋਂ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ ਉਹ?
ਹਾਂਜੀ ਹਾਂਜੀ, ਮੈਂ ਉਸੇ ਦੀ ਗੱਲ ਕਰ ਰਿਹਾ ਸੀ, ਜਿਹੜਾ ਉਹ ਸਰਕਾਰ ਵੱਲੋਂ ਸੇਫ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ, ਤਾਂ ਉਹਦੇ ਤੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ।